ਪਠਾਨਕੋਟ ਦੇ ਨੇੜਲੇ ਪਿੰਡ ਰਤਨਗੜ੍ਹ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਦੋ ਕਾਰੀਗਰ ਲੈਂਟਰ ਦਾ ਕੰਮ ਕਰਦੇ ਸਮੇਂ ਇਮਾਰਤ ਦੇ ਨਾਲ ਲੱਗਦੀਆਂ ਹਾਈ ਵੋਲਟੇਜ ਵਾਲੀਆਂ ਬਿਜਲੀ ਦੀਆਂ ਤਾਰਾਂ ਦੀ ਲਪੇਟ ਵਿੱਚ ਆ ਗਏ, ਜਿਸ ਕਾਰਨ ਦੋਵੇਂ ਕਾਰੀਗਰ ਜਿਹੜੇ ਨੇ ਬੁਰੀ ਤਰ੍ਹਾਂ ਝੁਲਸ ਗਏ ਤੇ ਬਾਅਦ ਦੇ ਵਿੱਚ ਜ਼ਖਮੀਆਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਵਿੱਚ ਲਿਆਂਦਾ ਗਿਆ, ਜਿੱਥੇ ਹੁਣ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਸਟੇਬਲ ਦੱਸੀ ਜਾ ਰਹੀ ਹੈ। ਪਹਿਲਾਂ ਦੇ ਨਾਲੋਂ ਅ, ਬਿਹਤਰ ਹਾਲਤ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਤੇ ਦੱਸ ਦਈਏ, ਜ਼ਖਮੀ ਕਾਰੀਗਰਾਂ ਦੀ ਪਛਾਣ ਜਿਹੜੀ ਹੈ ਤੀਹ ਸਾਲਾ ਵਿੱਕੀ ਅ, ਪੁੱਤਰ ਅ, ਪਾਲਾ ਰਾਮ ਅਤੇ ਅਠੱਤੀ ਸਾਲਾ ਸੁਨੀਲ ਪੁੱਤਰ ਪ੍ਰੇਮਪਾਲ ਦੇ ਵਜੋਂ ਹੋਈ ਹੈ ਤੇ ਦੋਵੇਂ ਜਣੇ ਜਿਹੜੇ ਨੇ ਧੀਰਾ ਦੇ ਰਹਿਣ ਵਾਲੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਸਾਰੀ ਘਟਨਾ ਘਟਿਤ ਹੋਈ ਹੈ ਤਾਂ ਉਸ ਸਮੇਂ ਲੈਂਟਰ ਲਗਾਉਣ ਤੋਂ ਪਹਿਲਾਂ ਜਿਹੜੇ ਡੰਡੇ ਬੰਨਣ ਦਾ ਕੰਮ ਕੀਤਾ ਜਾਂਦਾ ਹੈ, ਉਸ ਦੌਰਾਨ ਹਾਈ ਵੋਲਟੇਜ ਬਿਜਲੀ ਦੀਆਂ ਤਾਰਾਂ ਦੀ ਚਪੇਟ ਦੇ ਵਿੱਚ ਇਹ ਦੋਵੇਂ ਜਣੇ ਆ ਗਏ। ਤੇ ਦੂਜੇ ਪਾਸੇ ਖੁਸ਼ਕਿਸਮਤੀ ਦੀ ਗੱਲ ਇਹ ਰਹੀ ਕਿ ਇਸ ਵੱਡੇ ਹਾਦਸੇ 'ਚ ਦੋਹਾਂ ਦੀ ਜਾਨ ਤਾਂ ਬਚ ਗਈ, ਪਰ ਦੂਜੇ ਪਾਸੇ ਉਹਨਾਂ ਦੇ ਦੋਵੇਂ ਹੱਥ ਅਤੇ ਦੋਵੇਂ ਲੱਤਾਂ ਬੁਰੀ ਤਰ੍ਹਾਂ ਨਾਲ ਸੜ ਗਈਆਂ ਨੇ, ਜਿਨ੍ਹਾਂ ਨੂੰ ਠੀਕ ਹੋਣ 'ਚ ਕਾਫੀ ਸਮਾਂ ਲੱਗੇਗਾ। ਤੇ ਇਲਾਜ ਲਈ ਹਸਪਤਾਲ ਲਿਆਉਣ ਅ, ਤੋਂ ਬਾਅਦ ਜਿਹੜਾ ਹੈ ਉਹ ਜਾਣਕਾਰੀ ਦਿੰਦੇ ਹੋਏ ਐਂਬੂਲੈਂਸ ਦੇ ਅ, ਪਾਇਲਟ ਮਨਜੀਤ ਸਿੰਘ ਨੇ ਈਐਮਟੀ ਜਾਣਕਾਰੀ ਦਿੰਦੇ ਹੋਏ ਰਣਜੀਤ ਠਾਕੁਰ ਨੇ ਦੱਸਿਆ ਹੈ ਕਿ ਉਹਨਾਂ ਨੂੰ ਦੁਪਹਿਰ ਇੱਕ ਵਜੇ ਦੇ ਕਰੀਬ ਇੱਕ ਫੋਨ ਆਇਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਬਿਨਾਂ ਕਿਸੇ ਦੇਰੀ ਤੇ ਦੋਵਾਂ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਤੇ ਜਿਸ ਦੇ ਤੁਰੰਤ ਬਾਅਦ ਹੀ ਇਲਾਜ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ ਤੇ ਉਹਨਾਂ ਦੀ ਜਾਨ ਜਿਹੜੀ ਹੈ ਉਹ ਬਚ ਗਈ ਹੈ।
ਕੋਲ ਆਈ ਸੀ, ਪੇਸ਼ੈਂਟ ਨੂੰ ਇਲੈਕਟ੍ਰਿਕ ਸ਼ੌਕ, ਰਤਨਗੜ੍ਹ ਪਿੰਡ ਆ, ਪੇਸ਼ੈਂਟ ਨੂੰ ਨਾ ਇਲੈਕਟ੍ਰਿਕ ਸ਼ੌਕ ਲੱਗ ਗਿਆ, ਕੰਮ ਕਰ ਰਿਹਾ ਸੀ, ਇਲੈਕਟ੍ਰਿਕ ਸ਼ੌਕ ਲੱਗ ਗਿਆ। ਦੋ ਪੇਸ਼ੈਂਟ ਸੀ, ਬਹੁਤ ਹੀ ਸੀਰੀਅਸ ਸੀ। ਸਾਨੂੰ ਕੋਲ ਆਈ, ਆਪਾਂ ਗਏ ਆ, ਜਾ ਕੇ ਪੇਸ਼ੈਂਟ ਨੂੰ ਫਸਟ ਏਡ ਦਿੱਤੀ ਆ, ਚੈੱਕਅਪ ਕੀਤਾ ਸਾਰਾ, ਬੀਪੀ ਵਗੈਰਾ ਸਭ ਨੋਰਮਲ ਆ। ਬਾਕੀ ਉਹਨਾਂ ਨੂੰ ਫਸਟ ਏਡ ਦੇ ਦਿੱਤੀ ਆ, ਸਿਵਲ ਹਸਪੀਟਲ ਪਠਾਨਕੋਟ ਐਡਮਿਟ ਕਰਵਾਤਾ ਪੇਸ਼ੈਂਟ ਨੂੰ ਤੇ ਪੇਸ਼ੈਂਟ ਹੁਣ ਠੀਕ ਹੈਗਾ। ਡਾਕਟਰ ਨੇ ਦੱਸਿਆ ਕਿ ਖਤਰੇ ਤੋਂ ਬਾਹਰ ਹੈ ਪੇਸ਼ੈਂਟ ਹੁਣ ਤੇ ਸਟੇਬਲ ਆ, ਸਭ ਕੁਝ ਠੀਕ ਆ।
ਇਹ ਜੀ ਦੋਨੋਂ ਲੜ- ਲੜਕੇ ਮੇਰੇ ਵਾਰਡ ਦੇ ਨੇ। ਇਹ ਸਰੀਆ ਬੰਨਣ ਦਾ ਕੰਮ ਕਰਦੇ ਨੇ। ਇਹ ਅੱਜ ਤਾਰਾਗੜ੍ਹ ਸਾਈਡ ਕਿਤੇ ਸਰੀਏ ਵੱਢਣ ਦਾ ਸ- ਕੰਮ ਕਰ ਰਹੇ ਸੀ। ਜਿੱਦਾਂ ਹੀ ਇਹਨਾਂ ਨੇ ਸਰੀਆ ਚੁੱਕਿਆ, ਉਹ ਜਿਹੜੀ ਹਾਈ ਵੋਲਟੇਜ ਤਾਰਾਂ ਸੀ, ਉਹਨਾਂ ਨੇ ਇਹਨਾਂ ਇਹਨਾਂ ਨੂੰ ਉੱਪਰ ਨੂੰ ਖਿੱਚ ਲਿਆ ਸਰੀਏ ਨੂੰ। ਹਾਂ, ਤੇ ਕੋਈ ਨੁਕਸਾਨ ਤੇ ਨੁਕਸਾਨ ਅਹ, ਚਲੋ ਪਰਮਾਤਮਾ ਦੀ ਦਇਆ ਨਾਲ ਬਚਾ ਹੀ ਹੈ।
ਪਠਾਨਕੋਟ ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।